ੴ ਵਾਹਿਗੁਰੂ ਦੀ ਕਿਫਤੇ ਪਾਤਸ਼ਾਹੀ ਦਸ ਕਵਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪਿਰਤ ਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਓ ਆਪ ਹੱਥ ਦੇ ਮੋਹੇ ਬਚਾਓ ਸੁਖੀ ਵਸੇ ਮੋਰੋ ਪਰਵਾਰਾ ਸੇਵਕ ਸਿੱਖ ਸਭੇ ਕਰਤਾ ਰਾਮ ਰੱਛਾ ਨਿਜ ਕਰਦਾ ਕਰੀਐ ਸਭੈ ਰਣ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਰਨਾ ਧਿਉ ਜੋ ਵਰਚਾਉ ਸ ਤੁਮ ਤੇ ਪਾਉ ਸੇਵਕ ਸ ਕਹ ਮਾਰੇ ਤਾਰਿਐ ਚੁਣ ਚੁਣ ਸਤਰ ਹਮਾਰੇ ਮਾਰਿਐ ਆਪ ਹਾਥ ਦੇ ਮੁਝੇ ਉਭਰਿਐ ਮਰਨ ਕਾਲ ਕਾ ਤ੍ਰਾਂਸ ਨਿਵਰਿਐ ਹੁ ਜੋ ਸਦਾ ਹਮਾਰੇ ਪਛਾ ਸਿਰਿਐ ਤੁਝੋ ਕਰਿਓ ਰੱਛਾ ਰਾਖਲਿਓ ਮਹਾਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਪੰਤ ਦੁਸ਼ਟਨ ਕੇ ਹੰਤਾ ਤਮਹੁ ਪੁਰੀ ਚਤਰਧਸ ਕੰਤਾ ਕਾਲ ਪਾਏ ਬ੍ਰਹਮ ਬਬਤਰ ਕਾਲ ਪਾਏ ਸਿਵਜੂ ਅਵਤਾਰ ਕਾਲ ਪਾਏ ਕਰਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸਿਵ ਕੀਓ ਭੀਤ ਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵਤਾ ਤਿ ਜਸ਼ਨ ਪੁਜਾਇਓ ਆਦ ਅੰਤ ਏਕੈ ਅਵਤਾਰਾ ਸੋਏ ਗੁਰੂ ਸਮਝਿਓ ਹਮਾਰਾ नमस्कार तिसि को हमारी सकल प्रजा जिने आप सवारी शिवकन को शिव गण सोख दियो सतरन को पल मोह बद कियो कट कट के अंतर की जानत भले बुरे की पीर पहचानत चीटी ते कुंचर अस्तुला सब पर कृपा दृष्ट कर फूला ਸੰਤਾਂ ਨੂੰ ਦੁੱਖ ਪਾਏ ਤੇ ਦੁਖੀ ਸੁੱਖ ਪਾਏ ਸਾਧਨ ਕੇ ਸੁਖੀ ਏਕ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣ ਜਪ ਯੁਧ ਕਰਕ ਕਰਾ ਕਰ ਤਾਰਾ ਪ੍ਰਜਾ ਤਰਤ ਤਦ ਦੇਹ અપਾਰਾ ਜਪ ਆਕਰਕ ਕਰ ਤਹੁ ਕਮ ਹਉ ਤੁਮ ਮੈਂ ਮਿਲਤ ਦੇਹ ਧਾਰ ਸਭ ਹਉ jete badana shreshth sabh tar e aap apni bojh uchare tum sabhi tere tan raalam janat ved phed aryalam nirankar niramkar nirlamb aad anil anad asamb ta ka mood charat pheda ja ko pevana pavat beda ਕੋ ਕਰੇ ਪਹਨਨ ਮਾਨਤ ਮਹਾ ਮੂੜ ਕਛ ਭੀਦ ਨ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸਿਵ ਨਿਰੰਕਾਰ ਕਾ ਚਿਣਤਨ ਭੇਵ ਆਪ ਆਪਣੀ ਬੁਧ ਹੈ ਜੇਤੇ ਬਰਨਤ ਪਿੰਨ ਪਿੰਨ ਤੁਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਿਤਮ ਸੰਸਾਰਾ ਇਕਰੂਪ ਅਨੂਪਸ ਰੂਪਾਰੰਕਪ ਹੋ ਰਾਵ ਕਹਿ ਭੂਪਾਂਡਜ ਜੀਰਜ ਸਿਤਜ ਕੀਨੇ ਉਤਪਜ ਕਾਣ ਬਹੁ ਰਚ ਦੇਨੇ ਕਹਉ ਫੂਲ ਰਾਜਾ ਹੈ ਬੈਠਾ ਕਉ ਸੰਮਟ ਪਜੋ ਸ਼ੰਕਰ ਕਹਿਟਾ ਸਗਲੇ ਸ਼੍ਰੇਸ਼ਟ ਦਿਖਾਏ ਅਚੰਬਵ ਆਦ ਜੁਗਾਦ ਸਰੂਪ ਸਿੰਭਵ अब रक्षा मेरी तुम करो सिख्यो बारे सिख संगरो दुष्ट जिते उठवत उतपाता उठ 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 सकल मलेष करो रण काता गे अस्तु जित अवसरनि परे तिनके दुष्ट दुक्त मरे पुरख जवन पग परे तिहारे तिनके तुम संकट सब टारे ਜੋ ਕਲ ਕੋ ਇੱਕ ਬਾਰ ਤੇ ਆਹੇ ਤਾਂ ਕਿ ਕਾਲ ਨਿਕਟਨੇ ਐਹ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇ ਧਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਹੇ ਨਿਹਰ ਹੋ ਤਾਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਸ਼ ਵਸਕੇ ਨਾ ਕੋਈ ਇੱਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਾਰਿਦ ਦੁਸ਼ਟ ਧੋਖ ਤੇ ਰਹਾ ਖੜਗ ਕੇ ਤਮੈ ਸਰਨ ਤਿਹਾਰੀ ਆਪ ਹਾਥ ਤੇ ਲਿਹੋ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਧੋਖ ਤੇ ਲਿਹੋ ਬਚਾਈ ਖੜ ਕੇ ਤੇਮੇ ਸਰਨ ਤੇ ਹਾਰੀ ਆਪ ਹੱਥ ਦੇ ਲਿਓ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਦੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ